ਕਿਸੇ ਵੀ ਸਰਕਾਰ ਦੀਆਂ ਹੋਣ, ਚਾਹੇ ਉਹ ਫੋਟੋਆਂ ਹੋਣ ਜਾਂ ਨਾਅਰੇ ਲਿਖੇ ਹੋਣ ਜਾਂ ਕੋਈ ਉਹ ਸਿੰਬਲਸ ਹੋਣ, ਉਹ ਅਸੀਂ ਰਿਮੂਵ ਕਰ ਦਿੰਦੇ ਹੁੰਦੇ ਹਾਂ 24 ਘੰਟਿਆਂ 'ਚ। ਦੂਸਰੇ ਦਲ ਦੀ ਆਲੋਚਨਾ ਵੀ ਕਰਦੇ ਹਾਂ ਜਾਂ ਸਾਹਮਣੇ ਵਾਲੇ ਕੈਂਡੀਡੇਟ ਦੀ ਆਲੋਚਨਾ ਵੀ ਕਰਦੇ ਹਾਂ, ਉਹ ਉਹਦੇ ਨਿੱਜੀ ਜੀਵਨ ਨੂੰ ਛੱਡ ਕੇ ਉਹਨਾਂ ਦੀਆਂ ਪਾਲਿਸੀਜ਼ ਉਸ ਆਧਾਰ 'ਤੇ ਕੀਤੀ ਜਾਵੇ। ਬਹੁਤ ਸੁਵਿਧਾਵਾਂ ਹੋਣਗੀਆਂ ਸਾਰੀਆਂ, AMF ਜਿੰਨੀਆਂ ਉੱਥੇ ਹੁੰਦੀਆਂ ਨੇ, ਪੀਣ ਦਾ ਪਾਣੀ, ਟੋਇਲਟ, ਰੈਂਪ, ਲਾਈਟ ਦਾ ਪ੍ਰਬੰਧ, ਪੂਰਾ ਤਿਉਹਾਰ ਦਾ ਮਾਹੌਲ ਹੁੰਦਾ, ਤਾਂ ਉਹਨੂੰ ਇੰਜੋਏ ਕਰਨ ਲਈ ਪੋਲਿੰਗ ਬੂਥ 'ਤੇ ਜ਼ਰੂਰ ਆਓ ਵੋਟ ਪਾਉਣ ਦੇ ਲਈ। ਆਪਣੇ ਕੋਲ ਸਫੀਸ਼ੀਐਂਟ ਮਸ਼ੀਨਾਂ ਹੈਗੀਆਂ ਨੇ। BU ਇਸ ਟਾਈਮ 'ਤੇ 1971 ਹੈਗੇ ਨੇ, CU 1209 ਹੈਗੇ ਨੇ। ਮਾਣਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਅੱਜ 2024 ਦੀਆਂ ਲੋਕ ਸਭਾ ਚੋਣਾਂ ਦਾ ਸ਼ਡਿਊਲ ਦੱਸਿਆ ਗਿਆ PC ਕਰਕੇ, ਉਹਦੇ ਬਾਬਤ ਹੀ ਆਪਾਂ ਇਹ ਜ਼ਿਲ੍ਹੇ ਦੇ ਵਿੱਚ PC ਰੱਖੀ ਹੈ। ਸ਼ਡਿਊਲ ਦੇ ਬਾਬਤ ਜੇ ਮੈਂ ਦੱਸਾਂ ਤੁਹਾਨੂੰ ਤਾਂ ਆਪਣੇ 1 ਜੂਨ ਨੂੰ ਪੋਲਿੰਗ ਹੋਣੀ ਹੈ। ਲਾਸਟ ਫੇਜ਼, ਸੱਤਵੀਂ ਫੇਜ਼ ਆ ਜਿਹੜੀ, ਉਹਦੇ ਵਿੱਚ 1 ਜੂਨ ਨੂੰ ਹੋਣੀ ਹੈ ਅਤੇ 4 ਜੂਨ ਨੂੰ ਪੂਰੇ ਦੇਸ਼ ਦੀ ਕਾਊਂਟਿੰਗ ਹੋਣੀ ਹੈ ਅਤੇ 6 ਜੂਨ ਤੱਕ ਚੋਣ ਜਾਬਤਾ ਲੱਗਿਆ ਰਹੇਗਾ, ਜਿਹੜਾ ਕਿ ਅੱਜ ਸਟਾਰਟ ਹੋ ਗਿਆ। ਪੰਜਾਬ ਦੇ ਸੰਬੰਧ 'ਚ ਇਹ ਹੈ ਕਿ ਸੱਤਵੇਂ ਗੇੜ ਦੇ ਵਿੱਚ ਰੱਖਿਆ ਗਿਆ, ਤਾਂ 7 ਮਈ ਨੂੰ ਇਹਦੀ ਨੋਟੀਫਿਕੇਸ਼ਨ ਹੋਏਗੀ। 14 ਮਈ ਤੱਕ ਨਾਮਜ਼ਦਗੀਆਂ ਹੋ ਸਕਣਗੀਆਂ, 15 ਮਈ ਨੂੰ ਸਕਰੂਟਨੀ ਹੋਏਗੀ, 17 ਮਈ ਤੱਕ ਕਾਗਜ਼ ਵਾਪਸ ਲਏ ਜਾ ਸਕਣਗੇ ਅਤੇ ਫਿਰ ਜਿਵੇਂ ਮੈਂ ਦੱਸਿਆ ਕਿ 1 ਜੂਨ ਨੂੰ ਆਪਣੇ ਪੋਲਿੰਗ ਹੋਏਗੀ ਅਤੇ 4 ਨੂੰ ਕਾਊਂਟਿੰਗ ਹੋਏਗੀ। ਇਹ ਤਾਂ ਸ਼ਡਿਊਲ ਹੈਗਾ। ਇਹਦੇ ਨਾਲ ਹੀ ਜਿਵੇਂ ਅਨਾਉਂਸਮੈਂਟ ਹੋ ਗਈ ਅੱਜ PC ਦੇ ਵਿੱਚ, ਤਾਂ ਚੋਣ ਜਾਬਤਾ ਇਨਫੋਰਸ ਹੋ ਗਿਆ। ਅਤੇ ਮੋਗੇ ਜ਼ਿਲ੍ਹੇ ਦੇ ਬਾਰੇ 'ਚ ਮੈਂ ਕੁਛ ਗੱਲਾਂ ਤੁਹਾਨੂੰ ਦੱਸਣੀਆਂ ਚਾਹੁੰਦਾ ਕਿ ਇੱਥੇ 804 ਪੋਲਿੰਗ ਸਟੇਸ਼ਨ ਨੇ ਆਪਣੀਆਂ ਚਾਰੋਂ ਵਿਧਾਨ ਸਭਾ ਜਿਹੜੀਆਂ ਲੋਕ ਸਭਾ ਫਰੀਦਕੋਟ ਦਾ ਪਾਰਟ ਬਣਦੀਆਂ ਨੇ। ਇਹ 804 ਪੋਲਿੰਗ ਸਟੇਸ਼ਨਸ ਆਪਣੇ 444 ਜਗ੍ਹਾ 'ਤੇ ਨੇ। ਨਿਹਾਲ ਸਿੰਘ ਵਾਲੇ 'ਚ 203 ਪੋਲਿੰਗ ਸਟੇਸ਼ਨ ਨੇ, ਬਾਘੇ ਪੁਰਾਣੇ ਦੇ ਵਿੱਚ 182 ਨੇ, ਮੋਗੇ ਦੇ ਵਿੱਚ 213 ਨੇ ਅਤੇ ਧਰਮਕੋਟ ਦੇ ਵਿੱਚ 206 ਨੇ। ਕੁੱਲ ਮਿਲਾ ਕੇ 804 ਨੇ। ਇਹ 444 ਜਗ੍ਹਾ 'ਤੇ ਹੈਗੇ ਨੇ। ਅਤੇ ਵੋਟਰਾਂ ਦੀ ਗਿਣਤੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਆਪਣੇ ਕੁੱਲ ਵੋਟਰ 7,57,447 ਨੇ ਇਸ ਟਾਈਮ ਤੱਕ, ਜਿਹਦੇ ਵਿੱਚੋਂ 4,03,377 ਮੇਲ ਨੇ, 3,54,033 ਫੀਮੇਲ ਨੇ, 37 ਇਹਦੇ 'ਚ ਥਰਡ ਜੈਂਡਰ ਦੇ ਨੇ। ਇਸੇ ਤਰੀਕੇ ਨਾਲ ਅਸੀਂ ਜਿਹੜੇ ਮਾਰਕ ਕੀਤੇ ਹੋਏ ਨੇ PWD, ਉਹ ਵੀ 6225 ਨੇ। ਅਤੇ ਜਿਵੇਂ ਤੁਹਾਨੂੰ ਪਤਾ ਹੋਊਗਾ, ਇੱਕ ਹੋਰ ਕੈਟੇਗਰੀ ਬਣੀ ਹੋਈ ਹੈ ਕਿ 85 ਸਾਲ ਤੋਂ ਉੱਪਰ ਦੇ ਜਿੰਨੇ ਵੋਟਰਸ ਨੇ, ਉਹਨਾਂ ਨੂੰ ਇੱਕ ਖਾਸ ਸੁਵਿਧਾ ਮਿਲਦੀ ਹੈ।
ਉਹ ਆਪਣੇ 6246 ਨੇ। ਉਹਨਾਂ ਦੀ ਖਾਸ ਸੁਵਿਧਾ ਇਸ ਤਰੀਕੇ ਨਾਲ ਮਿਲਦੀ ਹੈ ਕਿ ਉਹਨਾਂ ਨੂੰ ਹੋਮ VOTING ਦੀ ਆਪਸ਼ਨ ਮਿਲਦੀ ਹੈ। ਅਸੀਂ 12D form ਸਾਰਿਆਂ ਨੂੰ ਦਿਆਂਗੇ, ਫਿਰ ਜਿਹੜੇ ਜਿਹੜੇ ਉਹਨਾਂ ਦੇ ਵਿੱਚੋਂ ਆਪਟ ਕਰਨਗੇ, ਉਹਨਾਂ ਦੇ ਘਰੇ ਜਾ ਕੇ ਸਾਡੀ ਟੀਮ ਵੋਟ ਪਵਾ ਕੇ ਲੈ ਕੇ ਆਏਗੀ। ਔਰ ਇਹਦੇ ਨਾਲ ਨਾਲ ਹੀ 85 ਤੋਂ ਉੱਪਰ ਵਾਲਿਆਂ ਦੇ ਨਾਲ ਜਿਹੜੇ 40% ਜਿਹਨੂੰ ਬੈਂਚਮਾਰਕ ਡਿਸੇਬਿਲਟੀ ਕਹਿੰਦੇ ਨੇ, ਤਾਂ ਉਹ ਡਿਸੇਬਲ ਵੀ ਜਾਂ PWD ਕਹੀਏ ਉਹਨਾਂ ਨੂੰ, ਤਾਂ ਉਹ ਵੀ ਆਪਟ ਕਰ ਸਕਦੇ ਹੁੰਦੇ ਨੇ ਸੇਮ ਫਾਰਮ ਨਾਲ। ਪਰ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੋਟਰਾਂ ਨੂੰ ਅਪੀਲ ਹੈ ਕਿ ਸਾਡੇ ਜਿਹੜੇ ਪੋਲਿੰਗ ਸਟੇਸ਼ਨਸ ਹੋਣਗੇ, ਬਹੁਤ ਸਜੇ ਹੋਣਗੇ, ਬਹੁਤ ਈਜ਼ੀ ਹੋਣਗੇ, ਬਹੁਤ ਸੁਵਿਧਾਵਾਂ ਹੋਣਗੀਆਂ ਸਾਰੀਆਂ, AMF ਜਿੰਨੀਆਂ ਉੱਥੇ ਹੁੰਦੀਆਂ ਨੇ, ਪੀਣ ਦਾ ਪਾਣੀ, ਟੋਇਲਟ, ਰੈਂਪ, ਲਾਈਟ ਦਾ ਪ੍ਰਬੰਧ ਜਾਂ ਉੱਥੇ ਅਸਿਸਟੈਂਸ ਬੂਥ ਵੀ ਲੱਗਿਆ ਹੋਏਗਾ, ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਆਪਣੇ ਦੇਸ਼ 'ਚ ਚੋਣਾਂ ਇੱਕ ਨਿਰਜੀਵ ਜਿਹੀਆਂ ਚੋਣਾਂ ਨਹੀਂ ਹੁੰਦੀਆਂ, ਪੂਰਾ ਤਿਉਹਾਰ ਦਾ ਮਾਹੌਲ ਹੁੰਦਾ, ਤਾਂ ਉਹਨੂੰ ਇੰਜੋਏ ਕਰਨ ਲਈ ਪੋਲਿੰਗ ਬੂਥ 'ਤੇ ਜ਼ਰੂਰ ਆਓ ਵੋਟ ਪਾਉਣ ਦੇ ਲਈ। ਹਾਲਾਂਕਿ ਇਹ ਫੈਸਿਲਿਟੀ ਆਪਣੇ ਕੋਲੇ ਰਹੇਗੀ ਕਿ 12D ਦੇ ਥਰੂ ਇਹ ਦੋ ਕੈਟੇਗਰੀਜ਼ ਦੇ ਬੰਦੇ ਹੋਮ VOTING ਦੇ ਵਿੱਚ ਹਿੱਸਾ ਲੈ ਸਕਦੇ ਨੇ। ਅਤੇ ਆਪਣੇ ਕੋਲੇ ਜਿਹੜੀਆਂ ਮਸ਼ੀਨਾਂ, ਜਿਵੇਂ ਮੈਂ ਦੱਸਿਆ ਵੀ 804 ਬੂਥ ਹੋਣਗੇ ਤਾਂ CU ਤਾਂ 804 ਹੀ ਲੱਗਣਗੇ ਉਹਨਾਂ ਦੇ ਉੱਤੇ। BU ਦਾ ਨੰਬਰ ਜਿਹੜਾ ਉਹ ਨੰਬਰ ਆਫ ਕੈਂਡੀਡੇਟਸ 'ਤੇ ਡਿਪੈਂਡ ਕਰੇਗਾ, ਕਿਤੇ ਜੇ ਇੱਕ ਤੋਂ ਜ਼ਿਆਦਾ BU ਵੀ ਲੱਗ ਸਕਦੇ ਨੇ। ਆਪਣੇ ਕੋਲੇ ਸਫੀਸ਼ੀਐਂਟ ਮਸ਼ੀਨਾਂ ਹੈਗੀਆਂ ਨੇ। BU ਇਸ ਟਾਈਮ 'ਤੇ 1971 ਹੈਗੇ ਨੇ, CU 1209 ਹੈਗੇ ਨੇ ਅਤੇ 1191 ਆਪਣੇ ਕੋਲੇ VVPAT ਵੀ ਹੈਗੇ ਨੇ। ਤਾਂ ਮਸ਼ੀਨਾਂ ਅਤੇ ਮੈਨ ਪਾਵਰ ਸਾਡੇ ਕੋਲੇ ਸਫੀਸ਼ੀਐਂਟ ਹੈਗੀ ਆ, ਮਟੀਰੀਅਲ ਸਫੀਸ਼ੀਐਂਟ ਹੈਗਾ। ਅਤੇ ਕਾਊਂਟਿੰਗ ਸੈਂਟਰ ਜਿਵੇਂ ਪਹਿਲਾਂ ਵੀ ਤੁਸੀਂ ਵਿਧਾਨ ਸਭਾ 'ਚ ਵੀ ਦੇਖਿਆ ਹੋਊ ਜਾਂ ਉਸ ਤੋਂ ਪਹਿਲੀਆਂ ਚੋਣਾਂ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਆਪਣਾ ITI ਦੇ ਵਿੱਚ ਬਣਦੇ ਆ ਚਾਰੋਂ ਵਿਧਾਨ ਸਭਾ ਹਲਕਿਆਂ ਦੇ ਕਾਊਂਟਿੰਗ ਸੈਂਟਰ, ਤਾਂ ਇਸ ਵਾਰੀ ਵੀ ਉੱਥੇ ਹੀ ਰੱਖੇ ਗਏ ਨੇ। ਅਤੇ ਅੱਜ ਜਿਵੇਂ ਚੋਣ ਜਾਬਤਾ ਕਾਰਜਸ਼ੀਲ ਹੋ ਗਿਆ, ਤਾਂ ਉਹਦੇ ਬਾਬਤ ਕੁਛ ਜਨਰਲ ਗੱਲਾਂ ਬਹੁਤ ਸਾਰੀਆਂ ਤੁਹਾਨੂੰ ਪਤਾ ਹੁੰਦੀਆਂ ਨੇ, ਪਰ ਫਿਰ ਵੀ ਪੋਲੀਟੀਕਲ ਪਾਰਟੀਆਂ ਨੇ ਇਹ ਧਿਆਨ ਦੇ ਵਿੱਚ ਰੱਖਣਾ ਹੁੰਦਾ ਕਿ ਧਾਰਮਿਕ ਅਕੀਦੇ ਦੇ ਤੌਰ 'ਤੇ ਜਿਹੜਾ ਕੋਈ ਕਿਸੇ ਨਾਲ ਵਖਰੇਵਾਂ ਜਾਂ ਮਤਭੇਦ ਆ ਉਹਨੂੰ ਵਧਾਇਆ ਨਾ ਜਾਵੇ, ਜਾਂ ਫਿਰ ਕਿਤੇ ਜਾਤ 'ਤੇ ਬੇਸਿਸ 'ਚ ਜਿਹੜਾ ਲੋਕਾਂ ਦੇ ਵਿੱਚ ਫਰਕ ਹੈ ਉਹਨੂੰ ਨਾ ਵਧਾਇਆ ਜਾਵੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਕਿ ਫਿਰਕਿਆਂ ਦੇ ਵਿੱਚ ਟਕਰਾਅ ਦੀ ਸਥਿਤੀ ਕਿਤੇ ਬਣੇ। ਅਤੇ ਜੇ ਕਿਸੇ ਦੂਸਰੇ ਦਲ ਦੀ ਆਲੋਚਨਾ ਵੀ ਕਰਦੇ ਹਾਂ ਜਾਂ ਸਾਹਮਣੇ ਵਾਲੇ ਕੈਂਡੀਡੇਟ ਦੀ ਆਲੋਚਨਾ ਵੀ ਕਰਦੇ ਹਾਂ, ਉਹ ਉਹਦੇ ਨਿੱਜੀ ਜੀਵਨ ਨੂੰ ਛੱਡ ਕੇ ਉਹਨਾਂ ਦੀਆਂ ਪੋਲਸੀਜ਼ ਉਸ ਆਧਾਰ 'ਤੇ ਕੀਤੀ ਜਾਵੇ। ਅਤੇ ਜਿਹੜੀਆਂ ਜਿਹੜੀਆਂ ਪਾਬੰਦੀਆਂ ਹੋਣਗੀਆਂ ਕਿ 100 ਮੀਟਰ ਦਾ ਦਾਇਰਾ ਹੋਊਗਾ ਜਿਹੜਾ ਪੋਲਿੰਗ ਸਟੇਸ਼ਨ ਦਾ, ਉਹਦੇ ਅੰਦਰ ਜਾ ਕੇ ਤੁਸੀਂ ਨਹੀਂ ਚੋਣ ਪ੍ਰਚਾਰ ਕਰ ਸਕਦੇ, ਇਹ ਸਾਰੀਆਂ ਉਹਨਾਂ 'ਤੇ ਲਾਗੂ ਹੋਣਗੀਆਂ।
ਜਿਹੜੀਆਂ ਸਰਕਾਰੀ ਬਿਲਡਿੰਗਾਂ ਨੇ, ਇਹਨਾਂ ਦੇ ਉੱਤੇ 24 ਘੰਟਿਆਂ ਦੇ ਵਿੱਚ ਹੀ ਅਸੀਂ ਸਾਰੀਆਂ ਜਿੰਨੀਆਂ ਵੀ ਪੋਲੀਟੀਕਲ ਫੰਕਸ਼ਨਰੀਜ਼ ਦੀਆਂ ਕੋਈ ਐਡਸ ਲੱਗੀਆਂ ਹੁੰਦੀਆਂ ਨੇ, ਕਿਸੇ ਵੀ ਸਰਕਾਰ ਦੀਆਂ ਹੋਣ, ਚਾਹੇ ਉਹ ਫੋਟੋਆਂ ਹੋਣ ਜਾਂ ਨਾਅਰੇ ਲਿਖੇ ਹੋਣ ਜਾਂ ਕੋਈ ਉਹ ਸਿੰਬਲਸ ਹੋਣ, ਉਹ ਅਸੀਂ ਰਿਮੂਵ ਕਰ ਦਿੰਦੇ ਹੁੰਦੇ ਹਾਂ 24 ਘੰਟਿਆਂ 'ਚ। ਫਿਰ ਜਿਹੜੀਆਂ ਜਨਤਕ ਥਾਵਾਂ ਹੁੰਦੀਆਂ ਨੇ, ਉਹਨਾਂ ਤੋਂ 48 ਘੰਟਿਆਂ ਦੇ ਵਿੱਚ ਰਿਮੂਵ ਹੋਣੀਆਂ ਹੁੰਦੀਆਂ ਨੇ। ਫਿਰ 72 ਘੰਟਿਆਂ ਦੇ ਵਿੱਚ ਉਹ ਪ੍ਰਾਈਵੇਟ ਥਾਵਾਂ ਤੋਂ ਵੀ ਰਿਮੂਵ ਹੋਣੀਆਂ ਹੁੰਦੀਆਂ ਨੇ। ਅਤੇ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਜਿਹੜੀ ਕਿਸੇ ਦੀ ਪ੍ਰਾਈਵੇਟ ਕੰਧ 'ਤੇ ਜਾਂ ਪ੍ਰਾਈਵੇਟ ਪ੍ਰੋਪਰਟੀ 'ਤੇ ਵੀ ਤੁਸੀਂ ਆਪਣਾ ਕੁਛ ਲਗਾਉਂਦੇ ਹੋ ਪੋਸਟਰ ਵਗੈਰਾ, ਤਾਂ ਉਹਨਾਂ ਤੋਂ ਪਰਮਿਸ਼ਨ ਲੈ ਕੇ ਲਾਓ, ਅਦਰਵਾਈਜ਼ ਉਹ ਇਲੀਗਲ ਹੋ ਜਾਂਦਾ। ਅਤੇ ਇਸੇ ਤਰੀਕੇ ਨਾਲ ਹੀ ਸਰਕਾਰੀ ਕਰਮਚਾਰੀਆਂ 'ਤੇ ਵੀ ਚੋਣ ਜਾਬਤਾ ਲਾਗੂ ਹੋ ਜਾਂਦਾ। ਜਿਵੇਂ ਹੁਣ ਇਸ ਤੋਂ ਬਾਅਦ ਇੱਕ ਤਾਂ ਕਿਸੇ ਪੋਲੀਟੀਕਲ ਫੰਕਸ਼ਨ ਦੇ ਵਿੱਚ ਜਾਂ ਕਿਸੇ ਪੋਲੀਟੀਕਲ ਫੰਕਸ਼ਨਰੀ ਦੇ ਨਾਲ ਉਹ ਨਜ਼ਰ ਨਹੀਂ ਆਉਣਗੇ। ਔਰ ਜਿਹੜੇ ਕੰਮ ਹੁਣ ਤੱਕ ਸਟਾਰਟ ਹੋ ਗਏ ਨੇ ਸਰਕਾਰੀ ਕੰਮ, ਉਹ ਚੱਲਦੇ ਰਹਿੰਦੇ ਆ, ਨਵੇਂ ਕੰਮ ਸਟਾਰਟ ਨਹੀਂ ਹੁੰਦੇ ਹੈਗੇ। ਤਾਂ ਇਹ ਚੋਣ ਜਾਬਤੇ ਦੀਆਂ ਸਾਰੀਆਂ ਗੱਲਾਂ ਨੇ ਜਿਹੜੀਆਂ, ਉਹ ਜਦੋਂ ਅਨਾਉਂਸਮੈਂਟ ਹੋ ਗਈ, ਜਿਵੇਂ ਅੱਜ ਹੋ ਗਈ, ਉਸੇ ਟਾਈਮ ਲਾਗੂ ਹੋ ਜਾਂਦੀਆਂ ਨੇ। ਕਿਸੇ ਕਿਸੇ ਨੂੰ ਇਹ ਭੁਲੇਖਾ ਹੁੰਦਾ ਕਿ ਜਦੋਂ, ਜਿਵੇਂ ਮੈਂ ਦੱਸਿਆ ਕਿ 7 ਮਈ ਨੂੰ ਨੋਟੀਫਿਕੇਸ਼ਨ ਹੋਣੀ ਹੈ ਕਿ ਚੋਣ ਜਾਬਤਾ ਸਾਡੇ ਉਦੋਂ ਲੱਗਦਾ, ਬਿਲਕੁਲ ਉਦੋਂ ਨਹੀਂ ਲੱਗਦਾ। ਅੱਜ ਹੀ ਜਿਉਂ ਅਨਾਉਂਸਮੈਂਟ ਹੋ ਗਈ, ਉਸੇ ਟਾਈਮ ਚੋਣ ਜਾਬਤਾ ਇਨ ਪਲੇਸ ਹੋ ਜਾਂਦਾ।